ਅੱਜ ਆਪਾਂ ਗੱਲ ਕਰਦੇ ਹਾਂ Barnala ਜ਼ਿਲ੍ਹਾ ਦੇ ਪਿੰਡ ਟੱਲੇਵਾਲ ਦੇ ਇਤਿਹਾਸ ਬਾਰੇ ਕਿ ਇਸ ਪਿੰਡ ਦਾ ਨਾਮ ਟੱਲੇਵਾਲ ਕਿਵੇਂ ਪਿਆ। ਕਿਹਾ ਜਾਂਦਾ ਕਿ ਪੁਰਾਣੇ ਸਮਿਆਂ ਦੇ ਵਿੱਚ ਇਸ ਇਲਾਕੇ ਵਿੱਚ ਪਾਣੀ ਦੀ ਬਹੁਤ ਘਾਟ ਸੀ ਤੇ ਇੱਕ ਵਾਰ ਇੱਕ ਦੁੱਬੇ ਸਾਧ ਨੇ ਚਿੱਕੜ ਨਾਲ ਭਿੱਜਿਆ ਝੋਟਾ ਦੇਖਿਆ। ਉਹ ਉਸ ਝੋਟੇ ਦਾ ਪਿੱਛਾ ਕਰਦਾ ਕਰਦਾ ਇੱਕ ਛੱਪੜ ਕੋਲ ਪਹੁੰਚ ਗਿਆ। ਛੱਪੜ ਕੋਲ ਪਹੁੰਚ ਕੇ ਉਸ ਸਾਧ ਨੇ ਉੱਥੇ ਹੀ ਡੇਰਾ ਲਾ ਲਿਆ ਤੇ ਹੌਲੀ-ਹੌਲੀ ਉੱਥੇ ਹੀ ਪਿੰਡ ਵਸ ਗਿਆ। ਤੇ ਉਹ ਸਾਧ ਉੱਚੇ ਟਿੱਲੇ ਤੇ ਰਹਿੰਦਾ ਸੀ, ਇਸ ਕਰਕੇ ਉਸ ਨੂੰ ਟਿੱਲੇਵਾਲ ਵੀ ਕਿਹਾ ਜਾਂਦਾ ਸੀ। ਤੇ ਜਦੋਂ ਉਹ ਸਾਧ ਲੰਗਰ ਲਾਉਂਦਾ ਸੀ ਤਾਂ ਉਹ ਟੱਲ ਨਾਲ ਸਾਰਿਆਂ ਨੂੰ ਦੱਸਦਾ ਸੀ, ਤਾਂ ਕੁਝ ਸਮਾਂ ਇਸ ਪਿੰਡ ਨੂੰ ਟੱਲਵਾਲ ਵੀ ਕਹਿੰਦੇ ਰਹੇ ਤੇ ਹੌਲੀ-ਹੌਲੀ ਇਸ ਪਿੰਡ ਦਾ ਨਾਮ ਟੱਲੇਵਾਲ ਪੈ ਗਿਆ। ਕਾਗਜ਼ਾਂ ਮੁਤਾਬਕ ਇਹ ਪਿੰਡ 350 ਸਾਲ ਪੁਰਾਣਾ ਪਿੰਡ ਹੈ ਤੇ ਇਸ ਪਿੰਡ ਦੀ ਹੱਦ ਉੱਪਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਬਣਿਆ ਹੋਇਆ, ਜਿਸ ਤੋਂ ਇਹ ਪਿੰਡ 400 ਸਾਲ ਪੁਰਾਣਾ ਮਿਥਿਆ ਜਾ ਸਕਦਾ। ਸੋ ਟੱਲੇਵਾਲ ਦੇ ਇਸ ਇਤਿਹਾਸ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਟੱਲੇਵਾਲ ਦੇ ਇਤਿਹਾਸ ਬਾਰੇ।